ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪਹਿਲਾਂ ਸਿਰਫ WhatsApp ਤੇ ਗੱਲ ਕਰਦੇ ਸੀ, ਹੁਣ ਮੈਂ ਮੇਨ ਲਾਈਨ ਵੀ ਸ਼ੁਰੂ ਕੀਤੀ ਹੋਈ ਆ। ਹੁਣ ਮੇਨ ਫੋਨ ਆਉਂਦੇ ਆ, ਦੋਨੋਂ ਪਾਸੇ ਫੋਨ ਆਉਂਦੇ, ਤਾਂ ਤਕਰੀਬਨ ਕਾਫੀ ਫੋਨ ਮੈਂ ਰੋਜ਼ ਅਟੈਂਡ ਕਰ ਰਿਹਾ, ਉਹਦੇ ਬਾਅਦ ਵੀ ਰਹਿ ਜਾਂਦੇ ਆ। ਮੈਂ ਹੱਥ ਜੋੜ ਕੇ ਮਾਫੀ ਮੰਗਦਾ, ਤੁਸੀਂ ਮੈਨੂੰ ਦੁਬਾਰਾ ਫੋਨ ਕਰੋ, ਮੈਸੇਜ ਕਰੋ, ਮੈਂ ਤੁਹਾਨੂੰ ਖੁਦ ਫੋਨ ਕਰਾਂਗਾ ਜਾਂ ਮੈਂ ਕਿਸੇ ਹੋਰ ਵੀ ਟਾਈਮ ਤੁਹਾਨੂੰ ਫੋਨ ਕਰ ਲਾਂਗਾ ਜਦੋਂ ਮੈਂ ਵਿਹਲਾ ਹੋਊਂਗਾ। ਪੰਜਾਬ ਦੇ ਇੱਕ ਘਟਨਾ ਘਟੀ ਗਈ, ਪਿਓ ਨੇ ਆਪਣੇ ਪੁੱਤਰ ਨੂੰ ਗੋਲੀ ਮਾਰ ਦਿੱਤੀ। ਉਹ ਕਿਸੇ ਦੂਸਰੀ ਔਰਤ ਦੇ ਚੱਕਰ ਦੇ ਵਿੱਚ ਸੀਗਾ। ਹੋਰ ਬਹੁਤ ਸਾਰੇ ਭੈਣਾਂ ਦੇ ਫੋਨ ਆਉਂਦੇ ਆ, ਰੋਂਦੀਆਂ ਹੈਗੀਆਂ, ਉਹ ਕਹਿੰਦੇ ਅਸੀਂ ਕੀ ਕਰੀਏ, ਤੁਹਾਨੂੰ ਉਪਾਅ ਦੱਸੋ। ਮੈਂ ਮੈਂ ਸਾਰਿਆਂ ਨੂੰ ਉਪਾਅ ਦੇਣ ਲੱਗਾ ਔਰ ਬਹੁਤ ਸਾਰੇ ਉਪਾਅ ਹੈਗੇ, ਜਿਹੜਾ ਤੁਹਾਨੂੰ ਸਹੀ ਲੱਗੇ ਉਹ ਕਰੋ। ਦੋ, ਤਿੰਨ, ਚਾਰ ਇਕੱਠੇ ਕਰੋ। ਹੁਣ ਤੁਹਾਡਾ ਪਤੀ ਆ, ਉਹਦੀ ਆਦਤਾਂ ਬਦਲ ਗਈਆਂ, ਤੁਹਾਨੂੰ ਲਾਈਕ ਨਹੀਂ ਕਰਦਾ, ਤੁਹਾਨੂੰ ਮਾਰ ਕਟਾਪਾ ਕਰਦਾ, ਤੁਹਾਨੂੰ ਕਹਿੰਦਾ ਘਰੋਂ ਨਿਕਲ ਜਾ, ਹੋਰ ਪੈਸਾ ਨਹੀਂ ਦਿੰਦਾ, ਖਰਚਾ ਨਹੀਂ ਦਿੰਦਾ, ਮਤਲਬ ਕਿ ਉਹ ਕਿਸੇ ਦੂਸਰੀ ਔਰਤ ਦੇ ਚੱਕਰ 'ਚ ਹੈਗਾ। ਸ਼ੁੱਕਰਵਾਰ ਨੂੰ ਵਾਹਿਗੁਰੂ ਨੂੰ ਯਾਦ ਕਰੋ, ਪੰਜ ਪਾਠ ਮੂਲ ਮੰਤਰ ਦੇ ਕਰੋ ਔਰ ਤਿੰਨ ਇਲਾਇਚੀਆਂ ਲੈ ਲਓ ਔਰ ਆਪਣੇ ਸਰੀਰ ਦੇ ਨਾਲ ਕਿਤੇ ਵੀ ਪਾ ਕੇ ਰੱਖ ਲਓ। ਅਗਲੇ ਦਿਨ ਸ਼ਨੀਚਰਵਾਰ ਸਵੇਰੇ ਇਹਨਾਂ ਨੂੰ ਪੀਸ ਕੇ ਪਾਊਡਰ ਬਣਾ ਲਓ, ਚਾਹ ਦੇ ਵਿੱਚ ਪਾਓ ਔਰ ਸਬਜ਼ੀ ਵਿੱਚ ਪਾ ਕੇ ਸਬਜ਼ੀ ਤਿਆਰ ਕਰਕੇ ਉਹਨਾਂ ਨੂੰ ਖਵਾਓ। ਇਹ ਹਰ ਸ਼ੁੱਕਰਵਾਰ ਕਰਨਾ ਹੈ। ਹੁਣ ਦੇਖੋ ਵਾਹਿਗੁਰੂ ਦੀ ਕਿਰਪਾ ਕਦੋਂ ਹੁੰਦੀ ਆ। ਕੁਝ ਸ਼ੁੱਕਰਵਾਰ ਕਰੋ। ਜਦੋਂ ਇਹ ਤੁਸੀਂ ਸਬਜ਼ੀ 'ਚ ਪਾਉਣ ਲੱਗੇ ਹੋ ਤੇ ਛਾਤੀ ਤੇ ਹੱਥ ਰੱਖ ਕੇ ਨਾ ਦੋਨੋਂ ਵਾਹਿਗੁਰੂ ਦੇ ਅੱਗੇ ਅਰਦਾਸ ਕਰਨੀ ਹੈ, ਜਾਂ ਇਸ ਤਰ੍ਹਾਂ ਹੱਥ ਹੱਥ ਰੱਖ ਲਓ, ਪਰ ਇੱਥੇ ਕਿਉਂਕਿ ਸਾਡਾ ਹੁੰਦਾ ਨਾ ਇਹ ਹਾਰਟ ਚੱਕਰਾ, ਅਰਦਾਸ ਕਰੋ ਕਿ ਮੈਂ ਜੋ ਕਰ ਰਹੀ ਹਾਂ ਮੇਰਾ ਸਫਲ ਹੋਵਾਂ, ਮੇਰਾ ਪਤੀ ਮੇਰੇ ਵੱਲ ਆ ਜਾਏ, ਉਹਨੂੰ ਛੱਡ ਦੇਵੇ। ਹੁਣ ਤੁਹਾਨੂੰ ਡਰ ਹੈ ਕਿ ਤੁਹਾਡਾ ਪਤੀ ਤੁਹਾਨੂੰ ਛੱਡ ਕੇ ਨਾ ਚਲਾ ਜਾਵੇ, ਦੂਜੀ ਦੇ ਚੱਕਰ 'ਚ ਹੈਗਾ ਵਾ, ਤੇ ਉਹਨੂੰ ਬੰਨ੍ਹਣ ਵਾਸਤੇ ਇੱਕ ਉਪਾਅ ਹੈਗਾ। ਆਪਣੇ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਪੰਜ ਪਾਠ ਜਪਜੀ ਸਾਹਿਬ ਦੇ ਕਰਨੇ ਆ। ਜਪਜੀ ਸਾਹਿਬ ਪਾਠ ਕਰਨ ਤੋਂ ਬਾਅਦ ਨਾਰੀਅਲ ਲੈ ਲਓ ਔਰ ਧਤੂਰੇ ਦੇ ਬੀਜ, ਧਤੂਰੇ ਲੱਗਾ ਸੜਕਾਂ ਤੇ ਗੋਲ ਗੋਲ ਲੱਗੇ ਹੁੰਦੇ, ਉਹਨਾਂ 'ਚ ਬੀਜ ਹੁੰਦੇ ਆ, ਉਹ ਲੈ ਲਓ। ਨਾਲ ਕਪੂਰ, ਦੇਸੀ ਕਪੂਰ ਪਾ ਕੇ ਉਹਨੂੰ ਘੋਟ ਲਓ, ਉਹ ਵਿੱਚ ਥੋੜ੍ਹਾ ਸ਼ਹਿਦ ਪਾ ਲਓ, ਇਹ ਤੁਹਾਡਾ ਲੇਪ ਬਣ ਗਿਆ। ਔਰ ਜਦੋਂ ਵੀ ਤੁਸੀਂ ਪਤੀ ਦੇ ਸਾਹਮਣੇ ਜਾਣਾ ਹੈ ਜਾਂ ਕੁਛ ਵੀ, ਘਰ ਦੇ ਵਿੱਚ ਰੋਜ਼ ਤਿਲਕ ਕਰੋ ਦੋ ਵਾਰੀ।
ਉਹ ਫਿਰ ਹੌਲੀ ਹੌਲੀ ਉਹਦੇ ਦਿਮਾਗ 'ਚੋਂ ਤੁਹਾਨੂੰ ਛੱਡ ਕੇ ਜਾਣ ਦਾ ਸਾਰਾ ਪ੍ਰੋਗਰਾਮ ਨਿਕਲ ਜਾਏਗਾ। ਇੱਕ ਉਪਾਅ ਹੈਗਾ ਜੋ ਪਹਿਲਾਂ ਸਾਡੇ ਬਜ਼ੁਰਗ ਕਰਦੇ ਹੁੰਦੇ ਸੀ ਕਿ ਤੁਹਾਨੂੰ ਸ਼ੱਕ ਆ ਕਿ ਤੁਹਾਡੀ ਜਿਹੜੀ ਪਤੀ ਹੈਗਾ ਉਹ ਤੁਹਾਡੇ ਨਾਲ ਪਿਆਰ ਨਹੀਂ ਕਰਦਾ, ਲੜਦਾ ਰਹਿੰਦਾ, ਮਾਰਦਾ ਰਹਿੰਦਾ, ਹੋਰ ਕੁਛ ਨਹੀਂ, ਤੇ ਰੋਟੀ ਖਾਂਦਾ ਤੁਹਾਡੇ ਨਾਲ, ਤੇ ਤੁਸੀਂ ਵੀ ਕੋਸ਼ਿਸ਼ ਕਰੋ ਕਿ ਉਹਦੇ ਕੋਲ ਹੀ ਬੈਠ ਕੇ ਰੋਟੀ ਖਾਓ ਔਰ ਅੱਖ ਬਚਾ ਕੇ ਆਪਣੀ ਭੋਜਨ ਕੁਛ ਵੀ ਰੋਟੀ ਉਹਦੇ ਥਾਲੀ 'ਚ ਰੱਖ ਦਿਓ, ਕੋਈ ਵੀ ਚਾਹੇ ਗਰਾਰੀ ਰੱਖ ਦਿਓ ਜਾਂ ਤੁਹਾਡੀ ਦਾਲ ਦੇ ਵਿੱਚ ਦਾਲ 'ਚ ਕੁਛ ਪਾ ਦਿਓ। ਇਹ ਲਗਾਤਾਰ ਸੱਤ ਦਿਨ ਕਰੋ, ਕਾਫੀ ਹੱਦ ਤੱਕ ਤੁਹਾਡਾ ਪਤੀ ਹੈਗਾ ਨਾ, ਉਹ ਤੁਹਾਡੇ ਤੇ ਇੰਟੈਂਸ਼ਨ ਦੇਣ ਲੱਗ ਪਏਗਾ, ਤੁਹਾਡੇ ਵਾਸਤੇ ਸੋਚਣ ਲੱਗ ਪਏਗਾ। ਹੁਣ ਕਈ ਐਸੀ ਔਰਤਾਂ ਹੁੰਦੀਆਂ ਕਿ ਕੋਈ ਬੰਦਾ ਉਹਨੂੰ ਚੰਗਾ ਲੱਗਦਾ ਹੈ, ਉਹਦੇ ਡੋਰੇ ਪਾਉਂਦੀਆਂ ਔਰ ਕੁਛ ਨਾ ਕੁਛ ਕਾਲਾ ਪੀਲਾ ਨੀਲਾ ਪੀਲਾ ਕਰਵਾ ਲੈਂਦੀਆਂ ਤੇ ਉਹਨੂੰ ਆਪਣੇ ਕਬਜ਼ੇ 'ਚ ਲੈ ਲੈਂਦੀਆਂ। ਜਿਹੜੀ ਉਹਦੀ ਵਿਆਹਤਾ ਪਤਨੀ ਹੁੰਦੀ ਆ, ਉਹ ਦੁਖੀ ਹੁੰਦੀ ਆ। ਹੁਣ ਉਹਨੂੰ ਇੱਕ ਉਪਾਅ ਦੇਣ ਲੱਗਾ। ਵੀਰਵਾਰ ਨੂੰ ਰਾਤੀ ਬਾਰਾਂ ਵਜੇ ਆਪਣੇ ਪਤੀ ਦੇ ਥੋੜ੍ਹੇ ਜਿਹੇ ਵਾਲ ਕੱਟ ਲਵੇ, ਉਹ ਫਿਰ ਉਹਨੂੰ ਜਲਾ ਦੇਵੇ ਔਰ ਜੋ ਉਹਦੇ ਰਾਖ ਬਚੀ ਆ, ਉਹਨੂੰ ਆਪਣੇ ਅੱਡੀ ਦੇ ਨਾਲ ਪੈਰਾਂ ਨਾਲ ਜ਼ੋਰ ਜ਼ੋਰ ਦੀ ਜ਼ੋਰ ਜ਼ੋਰ ਦੀ ਉਹਨੂੰ ਕੁੱਟੇ ਔਰ ਉਹਨੂੰ ਕਰੇ ਰਗੜ ਦੇਵੇ। ਉਹ ਜਿਹੜਾ ਪਤੀ ਹੈ ਨਾ, ਜਿਹੜਾ ਦਾ ਵਸ਼ੀਕਰਨ ਹੈਗਾ, ਉਹ ਟੁੱਟ ਜਾਏਗਾ। ਕਿਉਂ? ਵਸ਼ੀਕਰਨ ਬੰਦੇ ਦਾ ਕਰਨਾ ਤਾਂ ਵਾਲਾਂ ਤੋਂ ਹੀ ਕਰਦੇ ਆ ਇਹ। ਔਰ ਹਮੇਸ਼ਾ ਯਾਦ ਰੱਖਣਾ, ਜੋ ਵੀ ਤੁਹਾਡੇ ਨਾਲ ਕੋਈ ਕਾਲਾ ਪੀਲਾ ਨੀਲਾ ਜਾਦੂ ਕਰਦਾ, ਤੁਹਾਡੇ ਘਰ ਦਾ ਹੀ ਜਾਂ ਤੁਹਾਡੇ ਖਾਸ ਤੁਹਾਡੇ ਸਰਕਲ ਦਾ ਹੀ ਬੰਦਾ ਹੁੰਦਾ, ਕੋਈ ਬਾਹਰੋਂ ਆ ਕੇ ਨਹੀਂ ਕਰਦਾ। ਉਹਨੂੰ ਤੁਹਾਡਾ ਵਾਲ, ਤੁਹਾਡੀ ਕੰਘੀ 'ਚ ਵਾਲ ਰਹਿ ਗਏ ਆ, ਉਹ ਲੈ ਜਾਏਗਾ। ਤੁਹਾਡੇ ਪੁਰਾਣੇ ਕੱਪੜੇ ਹੈ, ਅੰਦਰੋਂ ਕੱਟ ਕੇ ਲੈ ਜਾਏਗਾ, ਜਾਂ ਕੋਈ ਵੀ ਐਸੀ ਚੀਜ਼ ਜੋ ਤੁਹਾਡੀ ਹੈ ਉਹ ਲੈ ਜਾਏਗਾ। ਉੱਤੇ ਫਿਰ ਉਹ ਕਾਲਾ ਜਾਦੂ ਕਰਾ ਦੇਗਾ ਜਾਂ ਨੀਲਾ ਕਰਾ ਦੇਗਾ, ਜੋ ਵੀ ਕਰਾਉਣਾ ਕਰਾ ਦੇਗਾ। ਇਹਦੇ ਨਾਲ ਉਹਦੇ 'ਚ ਸੁਧਾਰ ਹੋਣਾ ਸ਼ੁਰੂ ਹੋ ਜਾਏਗਾ। ਇਹ ਹਰ ਵੀਰਵਾਰ ਕਰਨ, ਪੰਜ ਛੇ ਵੀਰਵਾਰ ਕਰੋਗੇ ਤਾਂ ਬਿਲਕੁਲ ਦੂਸਰੀ ਔਰਤ ਦੇ ਚੁੰਗਲ ਚੋਂ ਨਿਕਲ ਕੇ ਤੁਹਾਡੇ ਵੱਲ ਆ ਜਾਏਗਾ। ਇੱਕ ਵਸ਼ੀਕਰਨ ਉਪਾਅ ਹੈਗਾ, ਮੱਸਿਆ ਤੋਂ ਲੈ ਕੇ ਪੂਰਨਮਾਸ਼ੀ ਦੇ ਵਿੱਚ ਜਿਹੜੇ ਦਿਨ ਹੁੰਦੇ ਆ ਨਾ, ਉਹਦੇ ਐਤਵਾਰ ਪੰਜ ਲੌਂਗ ਲੈ ਲਓ ਔਰ ਉਹ ਜਿਹੜੀ ਭੈਣ ਆਪਣੇ ਐਸੀ ਜਗ੍ਹਾ ਰੱਖੇ ਜਿੱਥੇ ਪਸੀਨਾ ਆਉਂਦਾ ਹੈ, ਬਾਅਦ ਉਹਨੂੰ ਸੁਖਾ ਕੇ ਉਹਦਾ ਚੂਰਨ ਬਣਾ ਕੇ ਆਪਣੇ ਪਤੀ ਨੂੰ ਖਵਾ ਦੇਵੇ।
ਉਹ ਫਿਰ ਤੁਹਾਡੇ ਵੱਲ ਆਉਣਾ ਸ਼ੁਰੂ ਹੋ ਜਾਏਗਾ, ਉਹ ਫਿਰ ਦੂਜੇ ਬਾਰੇ ਸੋਚੇਗਾ ਵੀ ਨਹੀਂ। ਆਖਰੀ ਉਪਾਅ, ਹੁਣ ਕਿਸੇ ਔਰਤ ਦਾ ਪਤੀ ਕਿਸੇ ਦੂਜੇ ਦੇ ਜਾਲ ਦੇ ਵਿੱਚ ਫਸ ਗਿਆ, ਮੋਹ ਮੋਹ ਮਾਇਆ ਦੇ ਫਸ ਗਿਆ, ਉਹਦੇ ਨਾਲ ਉਹਨੂੰ ਕੁਛ ਐਸਾ ਮਿਲ ਗਿਆ ਉਹਦੇ ਕੋਲੋਂ ਕਿ ਉਹਦੇ ਵੱਲ ਦਾ ਹੋ ਕੇ ਰਹਿ ਗਿਆ। ਹੁਣ ਘਰ ਆ ਕੇ ਕਲੇਸ਼ ਕਰਦਾ ਹੈ, ਮਾਰ ਕਟਾਪਾ ਕਰਦਾ ਹੈ, ਐਵੇਂ ਲੜਦਾ ਰਹਿੰਦਾ ਹੈ, ਕੰਮ 'ਤੇ ਜਾਂਦਾ ਹੈ ਅਤੇ ਕੰਮ 'ਤੇ ਨਹੀਂ ਪਹੁੰਚਦਾ, ਉਹ ਦੂਜੀ ਔਰਤ ਕੋਲ ਚਲੇ ਜਾਂਦਾ ਹੈਗਾ, ਕਿਉਂਕਿ ਘਰ ਦੇ ਮਾਂ ਪਿਓ ਵੀ ਹੈਗੇ ਆ ਨਾ, ਉਹ ਕੀ ਜਵਾਬ ਦੇਗਾ ਰਾਤੀ ਕਿਸੇ ਹੋਰ ਕਿੱਥੇ ਜਾ ਰਿਹਾ ਤੂੰ। ਉਹਦੇ ਵਾਸਤੇ ਉਪਾਅ ਹੈ ਕਿ ਸ਼ੁਕਲ ਪਕਸ਼ ਦੇ ਇਤਵਾਰ, ਮਤਲਬ ਮੱਸਿਆ ਤੋਂ ਪੂਰਨਮਾਸ਼ੀ ਦੇ ਜਿਹੜਾ ਪਹਿਲਾ ਇਤਵਾਰ ਆਏਗਾ ਉਦੋਂ ਕਰਨਾ ਹੈ। ਐਤਵਾਰ ਨੂੰ ਗੁੱਗਲ ਲੈ ਕੇ ਆਪਣੇ ਸਾਰੇ ਬੈੱਡਰੂਮ ਦੇ ਵਿੱਚ ਚੰਗੀ ਤਰ੍ਹਾਂ ਹਰ ਪਾਸੇ ਉਹਨੂੰ ਧੂਣੀ ਦੇਣੀ ਹੈ। ਉਸ ਤੋਂ ਬਾਅਦ ਹੱਥ ਜੋੜ ਕੇ ਰੱਬ ਦੇ ਅੱਗੇ ਅਰਦਾਸ ਕਰਨੀ ਆ ਕਿ ਮੇਰਾ ਪਤੀ ਦਾ ਉਸ ਚੁੰਗਲ ਚੋਂ ਨਿਕਲ ਕੇ ਆਪਣੇ ਘਰ ਆ ਜਾਵੇ, ਆਪਣੇ ਬੱਚਿਆਂ ਵਿੱਚ ਆ ਜਾਵੇ, ਔਰ ਉਹ 'ਤੇ ਜਿਹੜਾ ਕੀਤਾ ਕਰਾਇਆ ਜਾਂ ਉਹਦਾ ਪ੍ਰਭਾਵ ਹੈਗਾ ਜਾਂ ਉਹਦੇ ਮੋਹ ਜਾਲ 'ਚ ਫਸਿਆ ਹੈ, ਉਹ ਟੁੱਟ ਜਾਵੇ। ਔਰ ਇਹ ਲਗਾਤਾਰ ਕੁਛ ਐਤਵਾਰ ਕਰਨਾ ਹੈਗਾ। ਸ਼ੁਰੂਆਤ ਸ਼ੁਕਲ ਪਕਸ਼ ਦੇ ਪਹਿਲੇ ਰਵੀਵਾਰ ਤੋਂ ਕਰਨੀ ਹੈ, ਮਤਲਬ ਇਤਵਾਰ ਤੋਂ ਕਰਨੀ ਹੈ। ਜਦੋਂ ਮੱਸਿਆ ਤੋਂ ਪਹਿਲਾਂ ਜਿਹੜਾ ਆਉਂਦਾ ਨਾ ਇਤਵਾਰ, ਉਦੋਂ ਕਰਨੀ ਹੈ ਐਤਵਾਰ। ਉਸ ਤੋਂ ਬਾਅਦ ਦੇਖਿਆ ਇਹੋ ਜਿਹੇ ਉਹਦੇ ਇੰਨੇ ਉਹਦੇ ਅਟੂਟ ਸੰਬੰਧ ਆਪਣੀ ਪਤਨੀ ਨਾਲ ਬਣ ਜਾਣਗੇ ਨਾ, ਫਿਰ ਦੂਜੇ ਬਾਰੇ ਸੋਚੇਗਾ ਨਹੀਂ। ਇਹ ਕਰਕੇ ਦੇਖੋ, ਇਹ ਬਹੁਤ ਹੀ ਕਾਰਗਰ ਔਰ ਅਜਮਾਏ ਹੋਏ ਉਪਾਅ ਹੈਗੇ ਆ। ਇਹ ਸਿਰਫ ਉਪਾਅ ਉਹਨਾਂ ਨੂੰ ਦਿੰਦੇ ਜੋ ਸਾਨੂੰ ਕੰਸਲਟ ਕਰਦੇ ਆ, ਅਸੀਂ ਉਹਨਾਂ ਨੂੰ ਇਹ ਉਪਾਅ ਦਿੰਦੇ, ਮਗਰ ਅੱਜ ਮੈਂ ਸਾਰਵਜਨਿਕ ਕਰ ਰਿਹਾ। ਮੈਂ ਸਾਰੀ ਆਪਣੀਆਂ ਭੈਣਾਂ ਸਮਝ ਕੇ ਸਭ ਨੂੰ ਦੇ ਰਿਹਾ ਕਿ ਜੋ ਘਰ ਦੁਖੀ ਆ ਉਹ ਇਹ ਕਰੋ, ਔਰ ਤੁਹਾਡੇ ਪਤੀ ਤੁਹਾਡੇ ਕੋਲ ਆਉਣਗੇ, ਔਰ ਹੋ ਸਕਦਾ ਹੈ ਕਿ ਉਹ ਪੂਛ ਵੀ ਹਿਲਾਉਣ ਲੱਗ ਪੈਣ ਆ ਕੇ। ਕਰਕੇ ਦੇਖੋ। ਹੱਥ ਜੋੜ ਕੇ ਬੇਨਤੀ ਆ ਸਾਧ ਸੰਗਤ ਜੀ, ਸਾਡੇ ਕੋਲ ਬਹੁਤ ਟਾਈਮ ਥੋੜ੍ਹਾ ਰਹਿ ਗਿਆ। ਅਗਲੇ ਸਾਲ ਮਾਰਚ ਤੋਂ, ਦੋ ਹਜ਼ਾਰ ਪੱਚੀ ਦੇ ਮਾਰਚ ਤੋਂ ਕੁਦਰਤ ਬਹੁਤ ਹੀ ਕਰੋਪ ਕਰਨ ਵਾਲੀ ਹੈਗੀ ਆ, ਔਰ ਉਸ ਤੋਂ ਪਹਿਲਾਂ ਅੰਮ੍ਰਿਤ ਛਕ ਲਓ, ਸ਼ਾਇਦ ਨਰਕ ਤੋਂ ਬਚ ਕੇ ਕਿਸੇ ਚੰਗੀ ਜਗ੍ਹਾ ਪਹੁੰਚ ਜਾਈਏ। ਅੰਮ੍ਰਿਤ ਛਕੋ, ਸਿੰਘ ਸਜੋ, ਔਰ ਸੱਚਖੰਡ ਨਹੀਂ ਵੀ ਗਏ ਤੇ ਚੰਗੀ ਜਗ੍ਹਾ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।